ਨਾ ਕੜ ਗਿਆ ਨਾ ਮੇਰਾ ਨਾ ਸੋਕ ਮਾਰਾ ਇਹਦੇ ਫੇਰ ਦੀ ਉਥੇ ਬੈਠੀ ਦੀ ਆ ਇਹ ਕਹਿੰਦੀ ਵੀ ਮੇਰੇ ਇੱਕ ਮਟਾ ਜਾ ਉਹ ਕਹਿੰਦੀ ਵੀ ਮੈਂ ਕੋਈ ਮੋੜਾ ਉਹਦਾ ਪਿਆਰ ਕਰਨੀ ਆ ਫੇਰ ਦੀ ਉਹ ਹੁਣ ਜਵਾਬ ਦੇ ਗਿਆ ਵਾ ਇਹ ਆਹ ਵਾਲਾ ਸਾਰ ਮਾਰ ਲਈਏ ਸੇਟੀ ਕਿਤੇ ਬੈਠੀ ਹਉ ਝੱਟ ਲਾ ਕੇ ਬੈਠੀ ਦੀ ਸਾਰ ਵੀ ਉੱਥੇ ਹੀ ਮਾਰੀ ਹੈ ਹੈ ਗੱਲ ਬਾਤ ਆ ਉਹ ਮੈਨੂੰ ਪੁੱਛਿਆ ਤੇ ਅਸੀਂ ਕਹਿੰਦੇ ਗਿਆ ਚੱਲ ਜਾ ਘਰੋਂ ਆਪਣੇ ਜੋ ਉਹ ਗੱਲ ਨਹੀਂ ਚਾਹੀਦੀ ਘਰ ਦਾ ਨੰਬਰ ਵੀ ਦੱਸਦੀ ਕੋਈ ਗੱਲ ਨਹੀਂ ਕਰਦੀ ਦਾਦੀ ਦੀ ਕੋਈ ਗੱਲ ਨਹੀਂ ਆ ਗਾ ਦਾ ਆਪੋ ਲਾ ਕੇ ਪਿੰਡ ਦੇ ਸੇ ਕੀ ਕਰਾਇਆ ਪਟਾਲਾ ਕੀ ਆ ਉਹ 4 ਮਾਰਚ ਫਿਰ ਛੱਟਾ ਕਿਤਾ ਹਾਂਜੀ ਛੱਟਾ ਜਿਹੜੇ ਬਾਹਰ ਉਹ ਕੱਢਿਆ ਹੁਣੇ ਮੈਂ ਜੇ ਇਹਨੇ ਕੱਢਿਆ ਦੋਈਆਂ ਵਿੱਚ ਆ ਗੁਰਜਨ ਕਰ ਮੈਂ ਭਾਈ ਨੇ ਦੱਸਿਆ ਪੁਲਿਸ ਨੂੰ ਇਹ ਕਿੱਥੇ ਖਣੇ ਗਏ ਭਾਈ ਦੇ ਆ ਚੱਕ ਕੇ ਪਿੰਡ ਦੇ ਨਹੀਂ ਮੁਰਗੇ ਪੁੱਛ ਗਏ ਸੀ ਪਤਾ ਕਿ ਨਹੀਂ ਹੁੰਦੀ ਆ ਭਾਈ ਨਾ ਜਸਪਾਲ ਜੇ ਮੈਂ ਧਾਰੀ ਵਾਲਾ ਲੋਕਲੀ ਮੈਂ ਸਾਰਾ ਆਪਣੀ ਲਿਆ ਤੋਂ ਫੂਲ ਲਾ ਰਿਆ ਸੀ ਲੱਖੇ ਦੇ ਘਾਟ ਤੋਂ ਤੇ ਦੇਖਦੇ ਦੇਖਦਾ ਫੂਲ ਸਾਲ ਮਾਰੀਆਂ ਤੇ ਅੱਗੇ ਹੀ ਆਏ ਆ ਫਿਰ ਅੱਗੇ ਤਾਂ ਗਏ ਸਾਨੂੰ ਪਾਣ ਲੱਗਾ ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਜਗਤਵਾਈ ਆਤੀ ਪੂਰੀ ਉਥੇ ਤਲਾਹੇ ਦੇ ਲੱਗੇ ਆ ਉਸ ਟਾਈਮ ਆਪਰੇ ਬੇਚਪੜ ਚਪਲਾਈ ਤੇ ਮੈਂ ਦਵਾ ਦਵਾ ਲੈਦੇ ਥੱਲੇ ਜਾਵਾਂ ਤੇ ਪਰੀ ਨੂੰ ਤੇ ਮੇਰੇ ਨਾਲ ਸ਼ੋਕਮਾਰੀ ਅਸੀਂ ਦੋਨਾਂ ਕਿੱਲੀ ਨੂੰ ਫੜ ਕੇ ਉੱਪਰ ਲਿਆਂਦਾ ਹਾਂ ਹਾਂਜੀ ਬਚਾ ਹਾਂਜੀ ਹਾਂਜੀ ਬਚਾ ਜੀ ਆਈ ਆਈ ਭਾਈ ਕੁਛ ਨਹੀਂ ਕੀਤਾ ਸਾਰੇ ਪੋਤੇ ਨੇ ਕਿ ਕੰਮ ਤੇ ਸਾਰੇ ਬਧੂ ਦੇ ਵੀ ਯਾਹ ਪੀ ਤਲਾਹ ਕਰ ਦਿੰਦੇ ਆ ਕੁਝ ਸਾਲੀ ਦਾ ਤੇ ਬਾਕੀ ਕਾਵੇ ਅੱਗੇ ਕਰ ਦਈ ਤਨ ਸ਼ਰਮਾ ਇਹ ਬੇਟੀ ਬੈਠੀ ਸੀ ਉਹ ਕਿ ਰੌਂਡੇ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੌਂਡੇ ਆ ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ ਤੇ ਇੱਕ ਦਿਨ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ ਕਹਿੰਦੀ ਮੈਂ ਗੁਰਦਾਪੁਰ ਜਾਣਾ ਵਾਂ ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਯਾਰ ਕੋਈ ਪ੍ਰੋਬਲਮ ਦੱਸੋ ਇਹਨੇ ਕੋਈ ਦੱਸਿਆ ਨਹੀਂ ਆਗਾ ਤੇ ਮੈਂ ਕੁਲਿ ਦਿਨ ਪਰਾਂ ਗਿਆ ਵਾਂ ਤੇ ਉਹਨੇ ਦਰ ਆ ਕੇ ਸਾਲ ਮਾਰ ਦਿੱਤੀ ਆ ਇਹਦੇ ਕੋ ਮੋਬਾਈਲ ਸੀ ਇੱਕ ਇੱਕ ਇਹਦੇ ਕੋ ਮਠਿਆਈ ਦਾ ਡੱਬਾ ਸੀ ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਲੱਗੀ ਪ੍ਰੇਸ਼ਾਨ ਆ ਤੇ ਆਪਣਾ ਪਿੰਡ ਬਥਰਾ ਦੱਸ ਰਹੀ ਆ ਕਿ ਇਹ ਨਿਆਰ ਦੇ ਕੋਲ ਤੇ ਬੈਠੀ ਹੋਈ ਸੀ ਪੰਜ ਮਹੀਰ ਦੀ ਬੈਠੀ ਹੋਈ ਸੀ ਤੇ ਇਹਨੇ ਪੁੱਛਿਆ ਵੀ ਆ ਕਿ ਬੇਟੇ ਤੇ ਪ੍ਰੋਬਲਮ ਦੱਸ ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਆਗੇ ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਮੈਨੂੰ ਪੈਸੇ ਚਾਹੀਦੇ ਆ ਤੇ ਤੈਨੂੰ ਇੱਥੇ ਦੀ ਹੈਲਪ ਕਰਨੇ ਆ ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਆਗੇ ਤੇ ਥੋੜੇ ਦਿਨ ਬਾਅਦ ਇਹਨੇ ਹਾਲ ਮਾਰ ਦਿੱਤੀ ਆਗੇ